P eighteen news ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਤਾਂ ਸਾਊਥ ਕੋਰੀਆ ਦੇ ਵਿੱਚ ਏਸ਼ੀਅਨ ਰੋਲਰ ਸਕੇਟਿੰਗ ਚੈਂਪੀਅਨਸ਼ਿਪ ਆਯੋਜਿਤ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਸੋਨ ਤਗਮਾ ਸੰਗਰੂਰ ਜ਼ਿਲ੍ਹੇ ਦੇ ਨਾਂ ਹੋਇਆ। ਜੀ ਹਾਂ, ਇਸ ਏਸ਼ੀਅਨ ਰੋਲਰ ਸਕੇਟਿੰਗ ਚੈਂਪੀਅਨਸ਼ਿਪ ਦੇ ਵਿੱਚ ਸੋਨ ਤਗਮਾ ਜਿੱਤਣ ਵਾਲੇ ਸੰਗਰੂਰ ਦੇ ਦਕਸ਼ਨੂਰ ਸਿੰਘ ਨੇ ਨਾ ਕੇਵਲ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ, ਬਲਕਿ ਆਪਣੇ ਜ਼ਿਲ੍ਹੇ ਸੰਗਰੂਰ ਦਾ ਨਾਮ ਰੌਸ਼ਨ ਕੀਤਾ ਹੈ ਤੇ ਪੂਰੇ ਭਾਰਤ ਦੇ ਵਿੱਚ ਨਾਮ ਚਮਕਾਇਆ ਹੈ। ਪੇਸ਼ ਹੈ ਇਸ ਸੰਬੰਧੀ ਖਾਸ ਰਿਪੋਰਟ।
ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਵਾਂਗੇ ਜਿਸ ਦੀ ਉਮਰ ਕਿ ਮਹਿਜ ਸਿਰਫ ਸਤਾਰਾਂ ਸਾਲ ਹੈ ਅਤੇ ਨੌਂ ਸਾਲ ਦੀ ਉਮਰ ਦੇ ਵਿੱਚ ਇਹ ਨੈਸ਼ਨਲ ਖੇਡ ਚੁੱਕੇ ਸਨ। ਤਾਂ ਬਚਪਨ ਤੋਂ ਵਿੱਚ ਹੀ ਬੱਚੇ ਦੇ ਜੋ ਹੌਸਲੇ ਸੀ ਉਹ ਬੁਲੰਦ ਸੀ। ਤੁਹਾਨੂੰ ਦੱਸ ਦਈਏ ਕਿ ਇਹ ਬੱਚਾ ਹੈ ਜੋ ਇਹ ਬੱਚਾ ਸਾਊਥ ਕੋਰੀਆ ਦੇ ਵਿੱਚੋਂ ਹੁਣ ਗੋਲਡ ਮੈਡਲ ਲੈ ਕੇ ਆਇਆ ਹੈ ਅਤੇ ਇਸ ਕੋਲੇ ਅਨੇਕਾਂ ਹੀ ਗੋਲਡ ਮੈਡਲ ਅਤੇ ਕਾਫੀ ਜ਼ਿਆਦਾ ਮੈਡਲ ਤੇ ਟਰੋਫੀਆਂ ਦੇ ਭੰਡਾਰ ਹਨ, ਕਿਉਂਕਿ ਜਦੋਂ ਵੀ ਕਿਸੇ ਗੇਮ ਵਿੱਚ ਜਾਂਦਾ ਹੈ ਤਾਂ ਇਹਦਾ ਆਤਮ ਵਿਸ਼ਵਾਸ ਇੰਨਾ ਮਜ਼ਬੂਤ ਹੁੰਦਾ ਹੈ ਕਿ ਇਹ ਗੋਲਡ ਮੈਡਲ, ਸਿਲਵਰ ਮੈਡਲ ਲੈ ਕੇ ਹੀ ਘਰ ਮੁੜਦਾ ਹੈ। ਤਾਂ ਜਦੋਂ ਘਰ ਵਿੱਚ ਆਏ, ਖੁਸ਼ੀਆਂ ਦਾ ਮਾਹੌਲ ਸੀ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕਦੋਂ ਤੋਂ ਸ਼ੌਂਕ ਪਿਆ ਆਪਾਂ ਨੂੰ ਵੀ ਆਪਣੇ ਗੇਮ ਕਰਨੀ ਹੈ? ਕਿਉਂਕਿ ਅੱਠ ਨੌਂ ਸਾਲ ਦੀ ਉਮਰ 'ਚ ਤਾਂ ਬੱਚੇ ਖੇਡਣ ਕੁੱਦਣ ਦਾ ਬਾਹਰ ਕਦੇ ਜਵਾਕਾਂ ਨਾਲ ਖੇਡ ਲੈਣਾ।
ਹਾਂ ਜੀ, ਮੇਰੀ ਭੈਣ ਲੱਗ ਗਈ ਸੀ ਗੇਮ ਕਰਨ, ਰੋਲਰ ਸਕੇਟਿੰਗ ਕਰਨ ਪੁਲਿਸ ਲਾਈਨ 'ਚ। ਫਿਰ ਉਹਨੂੰ ਦੇਖ ਕੇ ਹੀ ਮੇਰਾ ਜੀਅ ਕਰਨ ਲੱਗ ਗਿਆ ਵੀ ਹਾਂ, ਮੈਂ ਵੀ ਕਰਾਂ ਗੇਮ। ਫਿਰ ਐਂ ਮੈਂ ਵੀ ਕਰਨੀ ਸ਼ੁਰੂ ਕੀਤੀ। ਫਿਰ ਸਕੇਟਿੰਗ ਤਾਂ ਮੇਰੀ ਇੰਨੀ ਵਧੀਆ ਨਹੀਂ ਸੀ, ਫਿਰ ਸਰ ਕਹਿੰਦੇ ਮੈਨੂੰ ਹਾਕੀ 'ਚ ਪਾ ਦਿੰਦੇ ਹਾਂ। ਫਿਰ ਉਦੋਂ ਤੋਂ ਫਿਰ ਮੈਂ ਖੇਡਣ ਲੱਗ ਗਿਆ ਸੀ ਰੋਲਰ ਹਾਕੀ 'ਚ।
ਕਿੱਥੇ ਕਿੱਥੇ ਖੇਡੇ ਹੋ?
ਮੈਂ ਇੰਡੀਆ ਤੱਕ ਖੇਡ ਹੀ ਚੁੱਕਿਆ, ਮੈਂ ਤਿੰਨ ਇੰਟਰਨੈਸ਼ਨਲ ਕੰਟਰੀਜ਼ ਵਿਜ਼ਿਟ ਕਰ ਚੁੱਕਿਆ, ਇਟਲੀ, ਚਾਈਨਾ ਅਤੇ ਸਾਊਥ ਕੋਰੀਆ।
ਜਦੋਂ ਪਹਿਲੀ ਵਾਰ ਕੋਈ ਮੈਡਲ ਲੈ ਕੇ ਆਏ ਸੀ ਤਾਂ ਉਦੋਂ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ?
ਉਦੋਂ ਘਰ ਦੇ ਵਿੱਚ ਵਧੀਆ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਮੇਰਾ ਪਹਿਲਾ ਮੈਡਲ ਸੀ। ਉਹਨਾਂ ਨੂੰ ਹਾਂ ਜੀ, ਉਮਰ ਵੀ ਅੱਠ ਨੌ ਸਾਲ ਸੀ।
ਕਿਉਂਕਿ ਉਮਰ ਵੀ ਨੌਂ ਸਾਲ ਸੀ।
ਉਹਦੇ ਕਰਕੇ ਘਰਦਿਆਂ ਨੂੰ ਵੀ ਲੱਗਿਆ ਵੀ ਵਧੀਆ ਵੀ ਸਪੋਰਟਸ 'ਚ ਪੈ ਗਿਆ।
ਤੇ ਬੇਟਾ, ਅਲੱਗ-ਅਲੱਗ ਦੇਸ਼ਾਂ ਵਿੱਚ ਖੇਡੇ ਹੋਵੋਗੇ, ਐਕਸਪੀਰੀਅੰਸ ਕਿਹੋ ਜਿਹਾ ਰਿਹਾ ਅਲੱਗ ਦੇਸ਼ਾਂ ਦਾ?
ਵਧੀਆ ਐਕਸਪੀਰੀਅੰਸ ਹੈ ਜੀ, ਸਾਡੀ ਪੂਰੀ ਟੀਮ ਜਾਂਦੀ ਹੈ ਨਾਲ। ਮੈਂ ਬੇਸਿਕਲੀ ਉੱਥੇ ਫੂਡ ਦਾ ਹੀ ਚੱਕਰ ਹੁੰਦਾ, ਪਰ ਸਾਡਾ ਆਪਦਾ ਕੁੱਕ ਜਾਂਦਾ ਇੰਡੀਆ ਤੋਂ।
ਹੂੰ।
ਉਹ ਆਪ ਹੀ ਸਾਰਾ ਕੁਛ ਅਰੇਂਜ ਕਰਕੇ ਦਿੰਦੇ ਨੇ, ਬੱਸ ਵਗੈਰਾ ਚੱਲਦੀਆਂ ਨੇ ਸਾਡੇ ਵਾਸਤੇ, ਵੀ ਗਰਾਊਂਡ ਵੀ ਬੱਸ ਲੈ ਕੇ ਜਾਊਗੀ ਅਤੇ ਬੱਸ ਹੀ ਵਾਪਸ ਲੈ ਕੇ ਆਊਗੀ।
ਸਰਕਾਰ ਦੀ ਗੱਲ ਕੀਤੀ ਜਾਵੇ, ਆਪਾਂ ਅਕਸਰ ਦੇਖਦੇ ਹਾਂ ਕਿ ਇਲਜ਼ਾਮ ਲੱਗਦੇ ਰਹਿੰਦੇ ਨੇ ਕਿ ਸਰਕਾਰ ਵੱਲੋਂ ਜਾਂ ਕੋਚਾਂ ਵੱਲੋਂ ਖਿਡਾਰੀਆਂ ਨੂੰ ਡਾਈਟ ਨਹੀਂ ਪ੍ਰੋਪਰ ਦਿੱਤੀ ਜਾਂਦੀ ਜਾਂ ਉਹਨਾਂ ਦੀ ਦੇਖ ਰੇਖ ਨਹੀਂ ਕੀਤੀ ਜਾਂਦੀ। ਤੁਹਾਡੇ ਨਾਲ ਕਿਸ ਤਰ੍ਹਾਂ ਰਿਹਾ?
ਨਾ, ਡਾਈਟ ਤਾਂ ਹੁਣ ਦਿੱਤੀ ਜਾ ਰਹੀ ਹੈ ਜੀ। ਹੁਣ ਸਾਰੇ ਗਰਾਊਂਡਾਂ ਵਿੱਚ ਹੀ ਡਾਈਟ ਜਿਵੇਂ ਦੁੱਧ ਦੇ ਪੈਕਟ, ਬਦਾਮ, ਕੇਲੇ ਵਗੈਰਾ ਆਦਿ ਮਿਲਣ ਲੱਗ ਗਏ ਹੁਣ ਤਾਂ ਦੋ ਤਿੰਨ ਸਾਲਾਂ ਤੋਂ। ਪਹਿਲਾਂ ਨਹੀਂ ਸੀ ਮਿਲਦੇ ਜਦੋਂ ਅਸੀਂ ਸ਼ੁਰੂ ਕੀਤੀ ਸੀ, ਪਰ ਹੁਣ ਉਹ ਮਿਲਣ ਲੱਗ ਗਈ।
ਬਾਹਰ ਦੇਸ਼ਾਂ ਵਿੱਚ ਤੁਸੀਂ ਜਾ ਕੇ ਆਏ ਹੋਗੇ ਤੇ ਹੁਣ ਤੁਸੀਂ ਦੱਖਣ ਕੋਰੀਆ ਚ ਵੀ ਜਾ ਕੇ ਆਏ ਹੋਗੇ, ਉੱਥੇ ਦਾ ਐਕਸਪੀਰੀਅੰਸ ਕਿਹਾ ਰਿਹਾ?
ਹਾਂਜੀ। ਸੇ ਵਧੀਆ ਐਕਸਪੀਰੀਅੰਸ ਸੀਗਾ ਜੀ ਸਾਊਥ ਕੋਰੀਆ।
ਸਾਊਥ ਕੋਰੀਆ ਦਾ।
ਬਹੁਤ ਵਧੀਆ ਜੀ ਸ਼ਹਿਰ ਆ ਉਹ। ਜੀਚੀਓਨ ਗਿਆ ਸੀ ਮੈਂ। ਉਹ ਮਤਲਬ ਇੱਕ ਪਹਾੜੀ ਇਲਾਕਾ ਜਿਹਾ ਆ ਗਿਆ। ਵਧੀਆ ਸ਼ਹਿਰ ਆ ਉੱਥੇ, ਵਧੀਆ ਲੋਕ ਵਧੀਆ ਨੇ। ਲੋਕ ਤਾਂ ਹਰ ਇੱਕ ਕੰਟਰੀ 'ਚ ਵਧੀਆ ਨੇ।
ਭਾਸ਼ਾ ਸਮਝ ਆ ਜਾਂਦੀ?
ਨਾ ਜੀ, ਕਮਿਊਨੀਕੇਸ਼ਨ ਬੈਰੀਅਰ ਬਹੁਤ ਜ਼ਿਆਦਾ ਹੁੰਦਾ ਉੱਥੇ ਬਾਹਰੇ। ਪਰ ਫਿਰ ਉਹ ਫੋਨ 'ਚ ਇੱਕ ਐਪ ਹੁੰਦੀ ਹੈ ਟਰਾਂਸਲੇਟਰ ਦੀ, ਜਿਵੇਂ ਆਪਾਂ ਇੰਗਲਿਸ਼ ਬੋਲ ਦਿੰਦੇ ਹਾਂ, ਉਹ ਉਹਨਾਂ ਦੀ ਭਾਸ਼ਾ 'ਚ ਕਨਵਰਟ ਹੋ ਕੇ ਫਿਰ ਉਹ ਐਂ ਹੋ ਜਾਂਦਾ।
ਹੂੰ।
ਟਰਾਂਸਲੇਟ ਉਹਨਾਂ ਦੀ ਭਾਸ਼ਾ ਇੰਗਲਿਸ਼ 'ਚ ਹੋ ਜਾਂਦੀ ਹੈ, ਸਾਡੀ ਭਾਸ਼ਾ ਉਹ 'ਚ। ਫੋਨ ਦੇ ਰਾਹੀਂ ਹੀ ਕਮਿਊਨੀਕੇਟ ਕਰਦੇ ਆ ਜ਼ਿਆਦਾਤਰ ਤਾਂ।
ਆਪਾਂ ਜਦੋਂ ਗੇਮ ਸ਼ੁਰੂ ਕਰਦੇ ਹਾਂ ਕੋਈ, ਹਨਾ, ਤਾਂ ਉਹਦਾ ਪੜ੍ਹਾਈ ਦੇ ਉੱਪਰ ਕਿੰਨਾ ਕੁ ਅਸਰ ਪੈਂਦਾ ਹੈ?
ਹਾਂਜੀ। ਪੜ੍ਹਾਈ ਦੇ ਉੱਪਰ ਤਾਂ ਅਸਰ ਪੈਂਦਾ ਹੀ, ਬਹੁਤ ਅਸਰ ਪੈਂਦਾ ਜੀ।
ਕਿੰਨਾ ਕੁ ਅਸਰ ਪੈਂਦਾ?
ਜਿਵੇਂ ਹੁਣ ਜੇ ਆਪਾਂ ਪੜ੍ਹ ਰਹੇ ਹਾਂ, ਥੱਕ ਜਾਂਦੇ ਹਾਂ ਗੇਮ ਤੋਂ ਆ ਕੇ, ਕਈ ਵਾਰ ਪੜ੍ਹਿਆ ਨਹੀਂ ਜਾਂਦਾ, ਜਾਂ ਹੋਰ ਟੂਰਨਾਮੈਂਟ ਪਿੱਛੇ ਦਸ ਦਸ ਦਿਨ ਕੈਂਪ ਲਾਉਣੇ ਪੈ ਜਾਂਦੇ ਨੇ ਬਾਹਰਲੇ ਸਟੇਟਾਂ 'ਚ, ਫਿਰ ਉਦੋਂ ਪੜ੍ਹਾਈ ਬਹੁਤ ਜ਼ਿਆਦਾ ਡਿਸਟਰਬ ਹੋ ਜਾਂਦੀ ਹੈ ਜੀ। ਊਂ ਵੀ ਟੂਰਨਾਮੈਂਟਾਂ ਦੇ ਚੱਕਰ 'ਚ ਬਹੁਤ ਜ਼ਿਆਦਾ ਛੁੱਟੀਆਂ ਲੈਣੀਆਂ ਪੈ ਜਾਂਦੀਆਂ ਨੇ ਸਕੂਲ 'ਚੋਂ, ਜਿਹਦੇ ਕਰਕੇ ਪੜ੍ਹਾਈ ਫਿਰ ਡਿਸਟਰਬ ਹੀ ਰਹਿੰਦੀ ਹੈ।
ਫਿਰ ਕਿਸ ਤਰ੍ਹਾਂ ਮੇਨਟੇਨ ਕਰਦੇ ਹੋ ਪੜ੍ਹਾਈ ਨਾਲ?
ਪੜ੍ਹਾਈ ਫਿਰ ਜਦੋਂ ਫ੍ਰੀ ਟਾਈਮ, ਹਾਂ ਜੀ, ਜਾਂ ਤਾਂ ਰਾਤ ਨੂੰ ਪੜ੍ਹ ਲਈਦਾ ਜੀ, ਜਾਂ ਫਿਰ ਉਹ ਟਾਈਮ ਕੱਢਣਾ ਪੈਂਦਾ ਹੁੰਦਾ, ਜਿਵੇਂ ਸਵੇਰੇ ਮੈਚ ਹੋ ਗਿਆ ਫਿਰ ਸ਼ਾਮ ਨੂੰ ਪੜ੍ਹ ਲਿਆ, ਜਾਂ ਮੈਂ ਸਿਲੇਬਸ ਹੀ ਕਵਰ ਕਰ ਲੈਂਦਾ, ਮੈਂ ਛੇਤੀ ਸਿਲੇਬਸ ਕਵਰ ਕਰ ਲੈਂਦਾ।
ਕਿਉਂਕਿ ਪੜ੍ਹਾਈ ਵੀ ਜ਼ਰੂਰੀ ਹੈ। ਕਦੇ ਟੀਚਰਾਂ ਨੇ ਇਹ ਨਹੀਂ ਕਿਹਾ ਵੀ ਤੂੰ ਤਾਂ ਯਾਰ ਪੜ੍ਹਾਈ 'ਚ ਹੈ ਨਹੀਂ, ਸਹੀ ਹੈ ਨਹੀਂਗਾ?
ਨਾ ਜੀ, ਮੇਰੇ ਅਕੈਡਮਿਕ ਰਿਕਾਰਡ ਵੀ ਵਧੀਆ ਰਹੇ ਨੇ। ਟੀਚਰ ਕਹਿੰਦੇ ਨੇ ਵੀ ਤੂੰ ਵਧੀਆ ਪੜ੍ਹਦਾ, ਹਾਂ ਵੀ ਵਧੀਆ ਗੇਮ ਨਾਲ ਵਧੀਆ ਗੇਮ ਪੜ੍ਹ ਰਿਹਾ।
ਟੀਚਰ ਦੀ ਗੱਲ ਕੀਤੀ ਜਾਵੇ, ਟੀਚਰਾਂ ਦਾ ਕਿਹੋ ਜਿਹਾ ਰਿਸਪੌਂਸ ਰਹਿੰਦਾ ਜਦੋਂ ਤੁਸੀਂ ਗੇਮ ਕਰਦੇ ਹੋ, ਜਿੱਤ ਕੇ ਆਉਂਦੇ ਹੋਗੇ?
ਟੀਚਰਾਂ ਦਾ ਬਹੁਤ ਵਧੀਆ ਰਿਸਪਾਂਸ ਰਹਿੰਦਾ ਜੀ। ਹੁਣ ਤਾਂ ਮਤਲਬ ਬਹੁਤ ਰਿਸਪੈਕਟ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਜਦੋਂ ਮੈਂ ਖੇਡ ਕੇ ਆਉਣਾ ਜਾਂ ਜਿੱਤ ਕੇ ਆਉਣਾ, ਉਹਨਾਂ ਨੂੰ ਵੀ ਮਾਣ ਮਹਿਸੂਸ ਹੁੰਦਾ ਵੀ ਸਾਡੇ ਸਕੂਲ ਦਾ ਬੱਚਾ ਇੰਨੇ ਉੱਪਰਲੇ ਲੈਵਲ 'ਤੇ ਖੇਡ ਕੇ ਜਿੱਤ ਕੇ ਆਇਆ।
ਘਰੋਂ ਸਾਰਿਆਂ ਨਾਲੋਂ ਵੱਧ ਕੀ ਸਪੋਰਟ ਰਹੀ?
ਘਰੋਂ ਤਾਂ ਮੰਮੀ ਡੈਡੀ ਦੀ ਹੁੰਦੀ ਹੈ ਜੀ ਮੇਨ ਤਾਂ।
ਜ਼ਿਆਦਾ
ਹਾਂ ਜੀ, ਦੋਹਾਂ ਦੀ ਉਹ।
ਦੋਵਾਂ ਦੀ ਰਹੀ ਹੈ।
ਹਾਂ ਜੀ, ਦੋਹਾਂ ਦੀ ਬਰੋਬਰ।
ਕਦੇ ਐਂ ਤਾਂ ਨਹੀਂ ਵੀ ਪਾਪਾ ਘੂਰਨਗੇ, ਮੰਮੀ ਦਾ ਕਹਿਤਾ?
ਨਾ ਨਾ ਜੀ, ਦੋਹਾਂ ਦੀ ਬਰੋਬਰ ਰਹੀ ਆ। ਮੈਨੂੰ ਜੇ ਮੈਂ ਗਲਤ ਖੇਡਾਂ, ਕਈ ਵਾਰ ਖੇਡਿਆ ਨਹੀਂ ਜਾਂਦਾ, ਫਿਰ ਮੈਨੂੰ ਦੋਹੇ ਗਾਲਾਂ ਦਿੰਦੇ ਨੇ ਤੇ ਐਪਰੀਸ਼ੀਏਟ ਵੀ ਫਿਰ ਦੋਹੇ ਕਰਦੇ ਨੇ ਜੇ ਜਿੱਤ ਜਾਈਏ।
ਕਿਉਂ ਗੇਮ ਦੇ ਵਾਸਤੇ ਘਰਦਿਆਂ ਦਾ ਐਪਰੀਸ਼ੀਏਟ, ਉਹਨਾਂ ਦਾ ਹੌਸਲਾ ਬਹੁਤ ਜ਼ਰੂਰੀ ਹੈ ਬੱਚੇ ਵਾਸਤੇ।
ਹਾਂਜੀ।
ਉਹਨਾਂ ਸਪੋਰਟ ਬਹੁਤ ਜ਼ਰੂਰੀ ਹੈ।
ਹਾਂ ਜੀ।
ਅਪ- ਸੱਟਾਂ ਵੀ ਤੁਸੀਂ ਕਾਫੀ ਖਾਧੇ ਨੇ ਨਾ?
ਹਾਂ ਜੀ।
ਕਿਉਂਕਿ ਸਕੇਟਿੰਗ ਕਰਨੀ ਬੜੀ ਔਖੀ ਹੁੰਦੀ ਹੈ, ਉਹਦੇ ਨਾਲ ਹੋਕੀ ਵੀ ਕਰਨੀ। ਹੋਕੀ ਤਾਂ ਊਂ ਸੱਟਾਂ ਵੱਧ ਵੱਜਦੀਆਂ ਨੇ, ਹੋਕੀ ਕਿਤੇ ਪੈਰ ਤੇ ਲੱਗੀ, ਕਿੱਥੇ ਲੱਗੀ। ਕਦੇ ਕੋਈ ਅਜਿਹਾ ਪਲ ਵੀ ਆਇਆ ਵੀ ਸੱਟਾਂ ਲੱਗੀਆਂ ਤੇ ਮਨ ਤੇ ਐ ਹੋਵੇ ਯਾਰ ਹੁਣ ਗੇਮ ਨਹੀਂ ਕਰਨੀ ਯਾਰ, ਸੱਟਾਂ ਵਾਲੀ ਖਾਲੀਆਂ,
ਮੇਰੇ ਦੰਦ ਨਿਕਲ ਗਏ ਸੀ ਜੀ ਦੋ ਮੂਹਰਲੇ, ਫਿਰ ਉਹਦੇ ਕਰਕੇ ਮੈਨੂੰ ਛੇ ਮਹੀਨੇ ਦੀ ਰੈਸਟ ਦਿੱਤੀ ਸੀ ਡਾਕਟਰ ਨੇ। ਫਿਰ ਉਦੋਂ ਆਇਆ ਸੀਗਾ ਮਨ 'ਚ, ਪਰ ਫਿਰ ਜਦੋਂ ਠੀਕ ਹੋਇਆ ਮੈਂ ਫਿਰ ਲੱਗ ਗਿਆ ਜੀ ਖੇਡਣ।
ਵੀ ਛੇ ਮਹੀਨੇ ਗੇਮ ਨਹੀਂ ਕਰਨੀ?
ਹਾਂ ਜੀ।
ਉਦੋਂ ਮਨ ਚ ਆਇਆ ਸੀ?
ਹਾਂ ਜੀ, ਉਹ ਮੇਰੇ ਪਰਮਾਨੈਂਟ ਟੀਥ ਟੁੱਟੇ ਸੀ ਮੇਰੇ।
ਅੱਛਾ।
ਹਾਂ ਜੀ, ਉਹਨਾਂ ਨੇ ਫਿਰ ਉਹੀ ਜੋੜਤੇ ਸੀਗੇ ਉਦੋਂ, ਤੇ ਉਹਨਾਂ ਨੇ ਕਿਹਾ ਸੀ ਫਿਰ ਵੀ ਜੇ ਇਹ 'ਚ ਮਾੜੀ ਜਿਹੀ ਵੀ ਹੋਰ ਬੋਲ ਵਾਲ ਵੱਜੇ ਆ, ਫਿਰ ਮੁੜ ਕੇ ਨਹੀਂ ਠੀਕ ਹੋ ਸਕਦਾ। ਫਿਰ ਛੇ ਮਹੀਨੇ ਮੈਂ ਆਈ ਰਿਹਾ ਸੀ।
ਅੱਜ ਦੇ ਹੁਣ ਦੇ ਹਾਲਾਤ ਦੀ ਗੱਲ ਕੀਤੀ ਜਾਵੇ, ਅੱਜ ਦੇ ਜੋ ਬੱਚੇ ਨੇ, ਨੌਜਵਾਨ ਨੇ, ਕਿਸੇ ਪਾਸੇ ਉਹ ਕੋਈ ਨਸ਼ਾ ਵੱਲ ਪੈ ਰਿਹਾ, ਕੋਈ ਗਰਾਊਂਡ ਵੱਲ ਨਹੀਂ ਹੁਣ ਜਾ ਰਿਹਾ, ਕੀ ਸੰਦੇਸ਼ ਦੇਣਾ ਚਾਹੋਗਾ ਅੱਜ ਦੇ ਨੌਜਵਾਨ ਨੂੰ?
ਇਹਨਾਂ ਨੂੰ ਗਰਾਊਂਡ ਵੱਲ ਜਾਣਾ ਚਾਹੀਦਾ ਜੀ, ਕਿਉਂਕਿ ਜਦ ਆਪਾਂ ਗਰਾਊਂਡ ਨਾਲ ਜੁੜ ਜਾਂਦੇ ਫਿਰ ਆਪਣਾ ਧਿਆਨ ਇਹ 'ਚ ਹੀ ਡਾਈਵਰਟ ਹੋ ਜਾਂਦਾ, ਇਹਨਾਂ ਚੀਜ਼ਾਂ ਵੱਲ ਤਾਂ ਸਮਾਂ ਹੀ ਨਹੀਂ ਮਿਲਦਾ ਆਪਾਂ ਨੂੰ ਵੀ ਆਪਾਂ ਸੋਚ ਵੀ ਸਕੀਏ ਵੀ ਆਪਾਂ ਆਹ ਚੀਜ਼ ਕਰੀਏ ਜਾਂ ਹੋਰ। ਜਦ ਆਪਾਂ ਨੂੰ ਆਪਣੇ ਗੋਲ ਦਿਖਣ ਲੱਗ ਜਾਂਦੇ ਨੇ ਮੂਹਰੇ, ਫਿਰ ਹੋਰ ਕੋਈ ਨਸ਼ੇ ਪੱਤੇ ਦਾ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ ਖੇਡਣ ਲੱਗ ਗਿਆ, ਕਿਉਂਕਿ ਡੋਪ ਟੈਸਟ ਵਗੈਰਾ ਵੀ ਹੋ ਜਾਂਦੇ ਨੇ, ਉਹਦਾ ਵੀ ਡਰ ਰਹਿੰਦਾ ਤੇ ਊਂ ਵੀ ਨਹੀਂ ਬੰਦੇ ਦਾ ਜੀਅ ਕਰਦਾ।
ਹੂੰ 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 ਕਿਉਂਕਿ ਟਾਈਮ ਹੀ ਨਹੀਂ ਲੱਗਦਾ ਉਸਨੂੰ ਨਾ, ਪੜ੍ਹਾਈ ਲਿਖਾਈ ਤੋਂ ਜਾਂ ਗੇਮਾਂ ਤੋਂ।
ਟਾਈਮ ਹੀ ਨਹੀਂ ਲੱਗਦਾ ਜੀ। ਹਾਂ, ਪੜ੍ਹਾਈ ਲਿਖਾਈ ਗੇਮ ਹੋ ਜਾਂਦੀ ਹੈ ਜੀ।
ਕਿੰਨੇ ਕੁ ਮੈਡਲ ਲਏ ਹੁਣ ਤੱਕ, ਯਾਦ ਨੇ ਕੁਛ? ਸਭ ਦੇਖਿਆ ਭਰਿਆ ਪਿਆ ਪੂਰਾ,
ਨਾ ਜੀ, ਗਿਣਤੀ ਤਾਂ ਨਹੀਂ ਯਾਦ ਨਹੀਂ।
ਗਿਣਤੀ ਯਾਦ ਨਹੀਂ। ਹੁਣ ਅੱਗੇ ਕੀ ਸੁਪਨਾ ਹੈ?
ਹੁਣ ਅੱਗੇ ਤਾਂ ਸੁਪਨਾ ਇਹੀ ਹੈ ਵੀ ਹੁਣ ਮੇਰੀ ਪਲੱਸ ਟੂ ਹੋ ਜਾਊਗੀ, ਫਿਰ ਬੀ ਏ ਕਰਕੇ ਪੀ ਸੀ ਐਸ ਦੀ ਤਿਆਰੀ ਕਰ ਲਾਂਗੇ, ਸਪੋਰਟਸ ਕੋਟੇ 'ਚ ਡੀ ਐਸ ਪੀ ਵਗੈਰਾ, ਡੀ ਐਸ ਪੀ ਦਾ ਹੀ ਹੈ ਮੇਨ ਗੋਲ ਤਾਂ।
ਅੱਛਾ, ਬਾਹਰ ਜਾਣ ਦੀ ਸੋਚੀ ਕਿਤੇ?
ਹਾਂ ਜੀ। ਨਾ, ਬਾਹਰ ਤਾਂ ਕੀ ਫਾਇਦਾ ਜੀ, ਹੁਣ ਉਰੇ ਇੰਨਾ ਵਧੀਆ ਮਿਲੀ ਜਾਂਦਾ ਜੀ ਸਭ ਕੁਛ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਵੀਰ ਜੀ, ਜਿਨ੍ਹਾਂ ਨੇ ਆਖਿਆ ਹੈ ਕਿ ਜਦੋਂ ਬੱਚੇ ਦੇ ਮਨ 'ਚ ਹੋਵੇ, ਇੱਕ ਗੋਲ ਹੋਵੇ ਕਿ ਮੈਂ ਇਸ ਗੋਲ ਨੂੰ ਪੂਰਾ ਕਰਨਾ ਹੈ, ਤਾਂ ਉਸ ਗੋਲ ਨੂੰ ਜਦੋਂ ਤੁਸੀਂ ਸੋਚ ਲਿਆ, ਆਪਣੀ ਇੱਕ ਮਨ ਦੀ ਇੱਛਾ ਸ਼ਕਤੀ ਸਾਰੀ ਉਸ ਤੇ ਲਗਾ ਦਿੱਤੀ, ਤਾਂ ਤੁਸੀਂ ਉਸ ਦੇ ਵਿੱਚ ਕਾਮਯਾਬ ਹੋਵੋਗੇ। ਇਹਨਾਂ ਕੋਲ ਇੰਨੇ ਮੈਡਲ ਨੇ, ਇੰਨੇ ਟਰੋਫੀਆਂ ਨੇ ਕਿ ਜਿਸ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਅਸੀਂ, ਉਹ ਸ਼ੋ- ਨਾਲ ਸ਼ਾਰਟ ਚਲਾਵਾਂਗੇ, ਤੁਸੀਂ ਦੇਖੋਗੇ ਕਿ ਇੰਨੇ ਮੈਡਲ, ਇੰਨੀਆਂ ਟਰੋਫੀਆਂ ਨੇ ਕਿ ਜਿਸ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਅਤੇ ਹੁਣ ਇਹ ਨੈਸ਼ਨਲ ਖੇਡ ਕੇ ਆਏ ਹਨ, ਇੰਟਰਨੈਸ਼ਨਲ ਵੀ ਖੇਡ ਕੇ ਆਏ ਹਨ ਅਤੇ ਹੁਣ ਜੋ ਹੈ ਗੋਲਡ ਮੈਡਲ ਵੀ ਲੈ ਕੇ ਆਏ ਹਨ। ਇਹਨਾਂ ਦੇ ਫਾਦਰ ਸਾਹਿਬ ਵੀ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਕੀ ਨਾਮ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੋਗੇ, ਜਦੋਂ ਮਾਂ-ਬਾਪ ਦੇ ਜੋ ਸੁਪਨੇ ਹਨ ਔਲਾਦ ਪੂਰੀ ਕਰਦੇ ਤਾਂ ਮਨ ਤੇ ਉਸ ਟਾਈਮ ਕਿਹੋ ਜਿਹਾ ਵੀ ਲੱਗਦਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਖੁਸ਼ੀ ਹੁੰਦੀ ਹੈ, ਬਸ ਦੱਸ ਹੀ ਨਹੀਂ ਸਕਦੇ ਵੀ ਇੰਨੀ ਖੁਸ਼ੀ ਹੁੰਦੀ ਹੈ ਜੀ। ਨਸ਼ੇ ਪੱਤੇ ਤੋਂ ਦੂਰ, ਕਿਸੇ ਵੀ ਅ, ਹੋਰ ਧਿਆਨ ਨਹੀਂ ਜਾਂਦਾ ਇਹਦਾ ਕਿਸੇ ਵੀ ਪਾਸੇ, ਬਸ ਸਿਰਫ ਆਪਦਾ ਗੇਮ ਗੇਮ 'ਤੇ ਧਿਆਨ ਹੈ। ਮੇਰੇ ਦੋਨੇ ਬੱਚੇ ਸੀ, ਦੋਨਾਂ ਦੀ ਗੇਮ 'ਤੇ ਧਿਆਨ ਸੀ।
ਹੁਣ ਮੈਡਲ ਲੈ ਕੇ ਆਏ ਨੇ, ਗੋਲਡ ਮੈਡਲ ਲੈ ਕੇ ਆਏ ਨੇ, ਕਿਹੋ ਜਿਹਾ ਮਾਹੌਲ ਹੈ ਘਰ ਦੇ?
ਬਹੁਤ ਵਧੀਆ ਜੀ। ਜਦੋਂ ਪਤਾ ਲੱਗਿਆ ਸੀਗਾ, ਉਹਦੇ ਨਾਲ ਦੀ ਨਾਲ ਖੁਸ਼ੀ ਇੰਨੀ ਹੋਈ ਵੀ ਸਾਰੇ ਰਿਸ਼ਤੇਦਾਰਾਂ ਨੂੰ ਸਭ ਨੂੰ ਪਤਾ ਲੱਗਿਆ, ਵਾਰ-ਵਾਰ ਫੋਨ ਆਉਂਦੇ ਰਹੇ ਨੇ ਸਭ ਦੇ। ਅਤੇ
ਉਹਦੇ ਵਿੱਚ ਮੇਨ ਇਹ ਜੋ ਭੂਮਿਕਾ ਹੈ ਕੋਚ ਕੋਚ ਦੀ ਵੀ ਨਾਲ ਰਹਿੰਦੀ ਹੈ ਨਾ, ਵੀ ਜੇ ਕੋਚ ਸਹੀ ਮਿਲ ਜੇ, ਸਹੀ ਗਾਈਡ ਕਰੇ, ਤਾਂ ਉਹਦੇ ਨਾਲ ਵੀ ਕਾਫੀ ਪ੍ਰਭਾਵ ਪੈਂਦਾ ਬੱਚੇ ਦੇ ਮਨ ਤੇ ਵੀ।
ਹਾਂਜੀ, ਮੇਨ ਤਾਂ ਬਿਲਕੁਲ ਕੋਚ ਹੈ ਇਹਦਾ।
ਕੀ ਨਾਮ ਹੈ ਕੋਚ ਦਾ?
ਕੋਚ ਦਾ ਨਾਂ ਜੀ ਨਵਦੀਪ ਸਿੰਘ ਔਜਲਾ।
ਔਜਲਾ ਜੀ।
ਔਜਲਾ ਇੱਥੇ ਦੇ ਉਹ ਨੇ ਜੀ, ਡੀ ਐਸ ਓ ਨੇ ਜੀ
ਅੱਛਾ,
ਆਪਣੇ ਉਰੀ ਸੰਗਰੂਰ, ਸਪੋਰਟਸ ਅਫਸਰ ਨੇ।
ਠੀਕ।
ਫਿਰ ਹੁਣ ਕਿਹੋ ਜਿਹੀ ਸਪੋਰਟ ਆ ਘਰਦਿਆਂ ਵੱਲੋਂ? ਦੱਸ ਰਹੀ ਸੀ ਕਿ ਮਾਂ-ਬਾਪ ਦੀ ਵੀ ਪੂਰੀ ਫੁੱਲ ਸਪੋਰਟ ਰਹੀ ਹੈ, ਕਦੇ ਪੜ੍ਹਾਈ ਤੇ ਮਾੜਾ ਮੋਟਾ ਜ਼ਰੂਰ ਅਸਰ ਪਿਆ ਗਾ।
ਸਾਡੀ ਤਾਂ ਫੁੱਲ ਸਪੋਰਟ ਆ ਜੀ ਇਹਦੇ। ਅਸੀਂ ਕਦੇ ਪੜ੍ਹਾਈ ਨੂੰ ਵੀ ਨਹੀਂ ਇੰਨਾ ਟੋਕਿਆ, ਪਰ ਫਿਰ ਵੀ ਇਹ ਬਹੁਤ ਵਧੀਆ ਕਰੀ ਜਾਂਦਾ ਜੀ, ਉਸ ਹਿਸਾਬ ਨਾਲ ਵਧੀਆ ਪੜ੍ਹੀ ਜਾਂਦਾ, ਵਧੀਆ ਲਈ ਜਾਂਦਾ ਜੀ।
ਨੰਬਰ ਨੰਬਰ ਵਧੀਆ ਲਈ ਜਾਂਦੇ। ਜੋ ਇੱਥੇ ਮੌਜੂਦਾ ਸਰਪੰਚ ਹਨ ਇਹਨਾਂ ਦੇ, ਉਹਨਾਂ ਵੱਲੋਂ ਵੀ ਕਾਫੀ ਐਪਰੀਸ਼ੀਏਟ ਕੀਤਾ ਜਾਂਦਾ ਹੈ ਇਸ ਪਰਿਵਾਰ ਨੂੰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਸਰ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਰਿੰਦਰ ਸਿੰਘ ਭਿੰਡਰ ਜੀ।
ਪਿੰਡ ਸਾਹਿਬ, ਤੁਹਾਡੀ ਵੀ ਕਾਫੀ ਸਪੋਰਟ ਰਹੀ ਹੈ ਇਸ ਪਰਿਵਾਰ ਦੀ, ਅਗਰ ਗੱਲ ਕੀਤੀ ਜਾਵੇ ਤਾਂ ਬੱਚਾ ਹੈ ਜੋ ਇੰਟਰਨੈਸ਼ਨਲ ਤੱਕ ਖੇਡਿਆ ਹੈ, ਹੁਣ ਮੈਡਲ ਵੀ ਲੈ ਕੇ ਆਇਆ, ਗੋਲਡ ਮੈਡਲ ਲੈ ਕੇ ਆਇਆ, ਕੀ ਕਹਿਣਾ ਚਾਹੋਗੇ ਬੱਚੇ ਬਾਰੇ?
ਇਹ ਬਹੁਤ ਵਧੀਆ ਪਰਿਵਾਰ ਹੈ ਜੀ, ਕਿਉਂਕਿ ਚੰਗੇ ਪਰਿਵਾਰ ਚੋਂ ਹੀ ਚੰਗੇ ਸੰਸਕਾਰ ਮਿਲਦੇ ਆ, ਉਹੀ ਬੱਚੇ ਨੂੰ ਅੱਗੇ ਲੈ ਕੇ ਜਾਂਦੇ ਆ। ਸੋ ਕਿਉਂਕਿ ਮੇਰਾ ਤਾਂ ਬੜਾ ਨੇੜੇ ਦਾ ਇਹਨਾਂ ਨਾਲ ਸੰਬੰਧ ਹੈ, ਸੁਖਦੀਪ ਜੀ ਹੈ ਇਹਨਾਂ ਦਾ ਬੇਟਾ ਜੋ ਦਕਸ਼ਨੂਰ, ਇਸ ਵਾਰ ਜੋ ਸਾਊਥ ਕੋਰੀਆ ਵਿੱਚ ਹੋਈ ਹੈ ਚੈਂਪੀਅਨਸ਼ਿਪ, ਉਹਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ ਰੋਲਰ ਸਕੇਟਿੰਗ ਹਾਕੀ ਚੋਂ। ਸੋ ਜਿੱਥੇ ਪਰਿਵਾਰ ਲਈ ਬੜੀ ਮਾਣ ਵਾਲੀ ਗੱਲ ਹੈ, ਸਾਡੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ, ਸਾਡੀ ਕਲੋਨੀ ਵਾਸਤੇ, ਕਿਉਂਕਿ ਪਹਿਲਾਂ ਜਦੋਂ ਪਹਿਲਾਂ ਵੀ ਕਈ ਈਵੈਂਟ ਇਹਨਾਂ ਨੇ ਲੈ ਕੇ ਨੇ, ਇਹਨਾਂ ਦੀ ਜੋ ਸਿਸਟਰ ਹੈ ਦਕਸ਼ਨੂਰ ਦੀ ਮਨਸੀਰਤ, ਉਹ ਵੀ ਇਸੇ ਗੇਮ ਦੇ ਚੰਗੇ ਮਤਲਬ ਕਿ ਇਹਦੇ ਚੋਂ ਮੈਡਲ ਲੈ ਕੇ ਨੈਸ਼ਨਲ ਲੈਵਲ ਤੇ ਤੇ ਉਹਨੂੰ ਐਮ ਬੀ ਬੀ ਐਸ 'ਚ ਸਪੋਰਟਸ ਕੋਟੇ 'ਚ ਐਡਮਿਸ਼ਨ ਵੀ ਮਿਲੀ ਹੈ। ਸੋ ਗੇਮਾਂ ਦਾ ਜਿੱਥੇ ਇੱਕ ਸਿਹਤ ਵਾਸਤੇ ਚੰਗਾ ਉਹ ਫਾਇਦਾ ਮਿਲਦਾ, ਇੱਕ ਬੱਚੇ ਦਾ ਜੋ ਮਨ ਹੈ ਉਸ ਪਾਸੇ ਗਲਤ ਪਾਸੇ ਨਹੀਂ ਜਾਂਦਾ, ਕਿਸੇ ਨਸ਼ੇ ਵੱਲ ਨਹੀਂ ਜਾਂਦਾ, ਇੱਕ ਉਹਨੂੰ ਨਸ਼ਾ ਹੋ ਜਾਂਦਾ, ਜਿਸ ਗੇਮ 'ਚ ਲੱਗ ਜਾਂਦਾ ਉਹਦਾ ਨਸ਼ਾ ਹੋ ਜਾਂਦਾ ਕਿ ਆਪਣੀ ਪਰਫੋਰਮੈਂਸ ਵਧਾਉਣੀ ਤੇ ਅੱਗੇ ਹੋਰ ਉਪਲਬਧੀ ਕਰਨੀ। ਸੋ ਬਹੁਤ ਵਧੀਆ ਇੱਕ ਇਹ ਗੇਮ ਚਾਹੀਦੀ ਹੈ, ਹਰ ਬੱਚੇ ਨੂੰ ਚਾਹੀਦੀ ਹੈ। ਇਹ ਵੀ ਹੈ, ਇੱਕ ਹੋਰ ਪਰਿਵਾਰ ਵੀ ਹੈ ਸਾਡੇ ਇੰਦਰਜੀਤ ਰਾਓ ਜੀ, ਉਹਨਾਂ ਦੇ ਵੀ ਇਸ ਤਰ੍ਹਾਂ ਇੱਕ ਬੇਟਾ ਬੇਟੀ ਦੋਨੋਂ ਹੀ ਇਸੇ ਗੇਮ 'ਚ ਕਾਫੀ ਉਹ ਵੀ ਬੁਲੰਦੀਆਂ ਤੱਕ ਨੈਸ਼ਨਲ ਲੈਵਲ 'ਤੇ ਚੰਗੇ ਮੈਡਲ, ਗੋਲਡ ਮੈਡਲ ਤੱਕ ਲੈ ਕੇ ਆਏ ਨੇ। ਸੋ ਇੱਕ ਸਾਡੇ ਗੁਰਮੇਲ ਸਿੱਧੂ ਜੀ ਆ, ਉਹਨਾਂ ਦੀ ਪੋਤੀਆਂ ਨੇ। ਸੋ ਕਾਫੀ ਸਾਡੇ ਬੱਚਿਆਂ 'ਚ ਸਾਡੀ ਕਲੋਨੀ 'ਚ
ਯਾਨੀ ਉਹ ਤੁਹਾਡੀ ਕਲੋਨੀ 'ਚ ਕਾਫੀ ਟੈਲੈਂਟ ਵਸੇ ਲੁਕਿਆ ਹੋਇਆ ਹੈ।
ਕਾਫੀ ਟੈਲੈਂਟ ਹੈ ਇਸੇ ਇਸੇ ਰੋਲਰ ਸਕੇਟਿੰਗ 'ਚ ਕਾਫੀ ਨੇ। ਸੋ ਜਿੱਥੇ ਪਰਿਵਾਰ ਨੂੰ ਸਿਹਰਾ ਜਾਂਦਾ, ਉਹਨਾਂ ਦੇ ਮਾਤਾ ਪਿਤਾ ਦਾ ਜੋ ਸਪੋਰਟ ਹੈ ਬੱਚਿਆਂ ਨਾਲ ਉਹਨੂੰ ਸਿਹਰਾ ਜਾਂਦਾ, ਉੱਥੇ ਸਾਰੇ ਪਰਿਵਾਰ ਦਾ, ਇਹਨਾਂ ਦੀ ਦਾਦੀ ਜੀ ਹੈ ਦਕਸ਼ਨੂਰ ਦੀ, ਉਹ ਵੀ ਚੰਗੀ ਸੋਚ ਵਾਲੇ ਚੰਗੀ ਉਹ ਇਨਸਾਨ ਨੇ, ਉਹ ਉਹਨਾਂ ਦੀ ਇੱਕ ਸੇਧ ਮਿਲਦੀ ਹੈ ਪਰਿਵਾਰ ਨੂੰ। ਬਾਕੀ ਜਿਵੇਂ ਸੁਖਦੀਪ ਜੀ ਨੇ ਦੱਸਿਆ ਕਿ ਜੋ ਡੀ ਐਸ ਓ ਸਾਹਿਬ ਨੇ ਨਵਦੀਪ ਜੀ, ਅੱਜ ਕੱਲ੍ਹ ਐਜ ਏ ਡੀ ਐਸ ਓ ਸਾਡੇ ਇੱਥੇ ਕਰ ਰਹੇ ਨੇ, ਲੀਡ ਕਰ ਰਹੇ ਨੇ, ਉਹ ਬਹੁਤ ਵਧੀਆ ਕੋਚ ਨੇ। ਸਾਰੇ ਬੱਚੇ ਜੋ ਮੈਂ ਤੁਹਾਨੂੰ ਨਾਮ ਦੱਸਿਆ ਉਹ ਡੀ ਐਸ ਓ ਸਾਹਿਬ ਕੋਲ ਹੀ ਉਹਨਾਂ ਤੋਂ ਹੀ ਕੋਚਿੰਗ ਲੈਂਦੇ ਆ। ਸੋ ਉਹਨਾਂ ਦੀ ਵੀ ਜੋ ਚੰਗੀ ਰਹਿਨੁਮਾਈ ਹੈ, ਚੰਗੀ ਕੋਚਿੰਗ ਹੈ, ਚੰਗੀ ਸੇਧ ਹੈ ਜੋ ਉਹ ਬੱਚਿਆਂ ਲਈ ਬਹੁਤ ਇੱਕ ਵਧੀਆ ਸਿੱਧ ਹੋਈ ਹੈ। ਤੇ ਸਾਡੇ ਕਲੋਨੀ ਦੇ ਬੱਚੇ, ਮਾਪਿਆਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ। ਤੇ ਅਸੀਂ ਵੀ ਸਮੇਂ-ਸਮੇਂ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ, ਕੋਈ ਕਿਸੇ ਪਲੇਟਫਾਰਮ ਤੇ ਇਹਨਾਂ ਨੂੰ ਸਨਮਾਨਿਤ ਕਰਦੇ ਹਾਂ ਜਿੰਨਾ ਕੁ ਹੋ ਸਕਦਾ, ਤਾਂ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਹੋ ਜਾਏ ਤੇ ਮਾਪਿਆਂ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਹੈ। ਪਿਛਲੇ ਦਿਨ ਚਲੋ ਸਾਡੇ ਸਾਬਕਾ ਕੈਬਨਿਟ ਮੰਤਰੀ ਬਜਿੰਦਰ ਸਿੰਗਲਾ ਜੀ, ਉਹਨਾਂ ਨਾਲ ਵੀ ਮੈਂ ਗੱਲ ਕਰੀ ਸੀ ਵੀ ਇਸ ਤਰ੍ਹਾਂ, ਫਿਰ ਉਹ ਕਹਿੰਦੇ ਵੀ ਲੈ ਆਓ, ਆਪਾਂ ਉਹਨਾਂ ਨੂੰ ਵੀ ਮਾਨ ਸਨਮਾਨ ਬੱਚਿਆਂ ਦਾ, ਉਹਨਾਂ ਨੂੰ ਹੌਸਲਾ, ਬਿਲਕੁਲ ਉਹਨਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ।
ਸਿੰਗਲਾ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ।
ਸੋ ਹਰ ਇੱਕ ਜਿਸ ਤਰ੍ਹਾਂ ਵੀ ਕੋਈ ਪੜ੍ਹਾਈ 'ਚ ਚਾਹੇ ਖੇਡਾਂ 'ਚ ਜੇ ਕੋਈ ਬੱਚਾ ਆਉਂਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਹੌਸਲਾ ਅਫਜ਼ਾਈ ਕੀਤੀ ਜਾਵੇ, ਤਾਂ ਕਿ ਬੱਚੇ ਹੋਰ ਅੱਗੇ ਵਧਣ ਲਈ ਤਤਪਰ ਰਹਿਣ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਸਰਪੰਚ ਸਾਹਿਬ, ਜਿਨ੍ਹਾਂ ਨੇ ਇਸ ਪਰਿਵਾਰ ਦੀ ਤਾਂ ਤਾਰੀਫ ਕੀਤੀ ਹੈ, ਉਸੇ ਬੱਚੇ ਦੀ ਵੀ ਕੀਤੀ ਹੈ, ਕਿਉਂਕਿ ਬੱਚੇ ਦਾ ਜੋ ਇੱਕ ਹੌਸਲਾ ਹੈ ਉਸ ਨੂੰ ਸਲਾਮ ਹੈ ਕਿ ਉਸ ਨੇ ਪਹਿਲਾ ਤਾਂ ਮੈਡਲ ਹੈ ਜੋ ਗੋਲਡ ਮੈਡਲ ਉਹਨਾਂ ਨੇ ਨੌ ਸਾਲ ਦੀ, ਸਿਰਫ ਨੌ ਸਾਲ ਦੀ ਉਮਰ ਵਿੱਚ ਹੀ ਹਾਸਲ ਕਰ ਲਿਆ ਸੀ ਤੇ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਹੁਣ ਲਗਾਤਾਰ ਹਨ ਜੋ ਉਹਨਾਂ ਕੋਲੇ ਮੈਡਲ ਆਉਂਦੇ ਜਾ ਰਹੇ ਹਨ ਤੇ ਜਿੱਤ ਜਿੱਤ ਕੇ ਮੈਡਲ ਲਿਆ ਰਹੇ ਹਨ ਤੇ ਇਸ ਪਰਿਵਾਰ ਦਾ ਤੇ ਇਸ ਕਲੋਨੀ ਦਾ ਤੇ ਸੰਗਰੂਰ ਸ਼ਹਿਰ ਦਾ ਤੇ ਸੰਗਰੂਰ ਜ਼ਿਲ੍ਹੇ ਦਾ ਇਹਨਾਂ ਵੱਲੋਂ ਨਾਮ ਰੋਸ਼ਨ ਕੀਤਾ ਜਾ ਰਿਹਾ। ਤੇ ਬੱਚੇ ਨੇ ਕਿਹਾ ਹੈ ਕਿ ਅੱਗੇ ਵੀ ਉਹਨਾਂ ਦਾ ਜੋ ਇਹ ਲਕਸ਼ ਹੈ ਇਹ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਉਹਨਾਂ ਦਾ ਸੁਪਨਾ ਹੈ ਕਿ ਉਹਨਾਂ ਨੇ ਸਪੋਰਟਸ ਕੋਟੇ ਵਿੱਚ ਡੀਐਸਪੀ ਭਰਤੀ ਹੋਣਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, P eighteen news Punjab.